ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ। ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ, ਕੌਣ ਜਾਣੇ ਗੁਣ ਤੇਰੇ। ਊਚ ਅਪਾਰ।
ਮੇਰੇ ਨਾਲ ਹੈ ਸੋ ਸਤਿਗੁਰ ਪਿਆਰਾ, ਮੇਰੇ ਨਾਲ ਹੈ ਸੋ ਸਤਿਗੁਰ ਪਿਆਰਾ, ਮੇਰੇ ਨਾਲ ਹੈ, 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 ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤਿਸ ਗੁਰ ਕੋ ਵਾਰਿਆ, ਜਿਨ ਹਰ ਹਰ ਕੀ ਕਥਾ ਸੁਣਾਈ। ਤਿਸ ਗੁਰ ਕੋ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸੱਚ ਬਲਿਹਾਰ, ਜਿਨ ਹਰ ਸੇਵਾ ਬਣਤ ਬਣਾਈ।
ਸੇਵਾ ਬਣਤ ਬਣਾਈ, ਜਿਨ ਹਾਰੇ ਸੇਵਾ ਬਣਤ ਬਣਾਈ। ਮੇਰੇ ਨਾਲ, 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 ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਕਿਥੈ ਕਿਥੈ ਮੈਨੂੰ ਐ ਛਡਾਈ, ਕਿਥੈ ਕਿਥੈ ਮੈਨੂੰ ਐ ਛਡਾਈ। ਮੇਰੇ ਨਾਲ, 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 ਮੇਰੇ ਨਾਲ। ਤਿਸ ਗੁਰ ਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾਮਤੀ ਜੀ ਦੇ ਜੱਦੀ ਪਿੰਡ ਬੜਲਾ ਵਿਖੇ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਗਰੀਬ ਦਾ ਮੂੰਹ ਗੁਰੂ ਗੋਲਕ ਸੰਸਥਾ ਅਜਨੋਹਾ ਅਤੇ ਸ਼ਹੀਦ ਬਾਬਾਮਤੀ ਜੀ ਸੇਵਾਸੋਸਾਇਟੀ ਡਰੋਲੀ ਕਲਾਂ ਵੱਲੋਂ 65ਵਾਂ ਮੈਡੀਕਲ ਕੈਂਪ ਲਗਾਇਆ ਗਿਆ। ਇਸ ਪੂਰੇ ਕੈਂਪ ਦੀ ਦਵਾਈਆਂ ਸੇਵਾ ਸਰਗਵਾਸੀ ਨਿਰਮਲ ਸਿੰਘ ਅਤੇ ਮਾਤਾ ਸਤਵੰਤ ਕੌਰ ਦੇ ਪੂਰੇ ਸਮੂਹ ਪਰਿਵਾਰ ਵੱਲੋਂ ਕੀਤੀ ਗਈ ਹੈ। ਹੁਣ ਤੱਕ ਲਗਭਗ 100 ਦੇ ਕਰੀਬ ਕਰੀਬ ਓਪੀਡੀ ਹੋ ਚੁੱਕੀ ਹੈ। ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਆ ਕੇ ਇਸ ਕੈਂਪ ਦਾ ਲਾਹਾ ਲੈਣ। ਉਸ ਤੋਂ ਬਾਅਦ ਜੇ ਕੈਂਪ ਸੰਗਤਾਂ ਨੂੰ ਲੋੜ ਪੈਂਦੀ ਹੈ ਤੇ ਸੰਸਥਾ ਵੱਲੋਂ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ, ਜਿੱਥੇ ਕਿ 10 ਰੁਪਏ ਪਰਚੀ ਦੇ ਤੇ 2 ਦਿਨ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਡਿਸਪੈਂਸਰੀ ਲੈਬੋਰਟਰੀ ਤੋਂ ਇਲਾਵਾ ਉੱਥੇ ਲੈਬੋਰਟਰੀ ਚਲਾਈ ਹੈ, ਜਿੱਥੇ ਕਿ 50% ਡਿਸਕਾਊਂਟ ਤੇ ਟੈਸਟ ਕੀਤੇ ਜਾਂਦੇ ਨੇ ਤੇ ਲਗਭਗ 30-35 ਪਰਿਵਾਰਾਂ ਨੂੰ ਆਪਾਂ ਦਵਾਈ ਫ੍ਰੀ ਵੀ ਦੇ ਰਹੇ ਹਾਂ ਜੀ।
ਬਾਕੀ ਜੀ ਸੰਸਥਾ ਹੋਰ ਕਿਹੜੇ ਉਪਰਾਲੇ ਕਰ ਰਹੀ ਹੈ ਜੀ?
ਇਸ ਤੋਂ ਇਲਾਵਾ ਖੂਨਦਾਨ ਕੈਂਪ ਲਗਾਤਾਰ ਲਗਾ ਰਹੀ ਹੈ ਸੰਸਥਾ ਤੇ ਹੁਣ ਅਸੀਂ ਸਾਲ ਵਿੱਚ ਲਗਭਗ ਦੋ ਵਾਰੀ ਫਰਵਰੀ ਮਾਰਚ ਵਿੱਚ ਤੇ ਜੁਲਾਈ ਅਗਸਤ ਵਿੱਚ ਬੂਟਿਆਂ ਲੰਗਰ ਲਗਾ ਰਹੇ ਹਾਂ। ਪੰਜ ਬੂਟੇ ਮੋਟਰ ਤਹਿਤ ਲਗਾਤਾਰ ਬੂਟੇ ਲੰਗਰ ਲਗਾਏ ਜਾ ਰਹੇ ਨੇ ਜੀ।
ਕਿਸ ਤਰ੍ਹਾਂ ਦੇ ਮਰੀਜ਼ ਅੱਜ ਮੈਡੀਕਲ ਕੈਂਪ ਦੇ ਵਿੱਚ ਦੇਖੇ ਜਾ ਚੁੱਕੇ ਨੇ ਜੀ? ਕਿਸ ਤਰ੍ਹਾਂ ਦੀ ਮਰੀਜ਼ਾਂ ਦੇ ਵਿੱਚ ਜਿਹੜੀ ਆ ਪ੍ਰੋਬਲਮ?
ਨਹੀਂ, ਜ਼ਿਆਦਾਤਰ ਮੈਡੀਕਲ ਕੈਂਪ ਤੇ ਨਾਰਮਲ ਜੋ ਬੰਦਿਆਂ ਨੂੰ ਆਪਣਾ ਆਮ ਜਿੱਦਾਂ ਖੰਘ ਰੇਸ਼ਾ ਹੋ ਗਈ ਹੈ, ਬੁਖਾਰ ਹੋ ਗਿਆ, ਸ਼ੂਗਰ ਦੀ ਪ੍ਰੋਬਲਮ ਹੋ ਗਈ ਆ, ਬੀਪੀ ਦੀ ਪ੍ਰੋਬਲਮ ਹੈ, ਨਾਰਮਲ ਜੋ ਆਮ ਪ੍ਰੋਬਲਮ ਆ, ਉਹੀ ਚੈੱਕਅਪ ਕਰਕੇ ਆਪਾਂ ਦਵਾਈ ਦੇ ਰਹੇ ਹਾਂ ਜੀ।
ਕਿਹੜੇ ਡਾਕਟਰ ਭਾਜੀ ਅੱਜ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ ਜੀ?
ਆਪਣੇ ਡਾਕਟਰ ਤਰਸੇਮ ਜੀ ਹੈਗੇ, ਤਰਸੇਮ ਜੀ ਹੈਗੇ ਪਿੰਡ ਨਾ ਭਵਿਆਣਾ ਜੀ, ਸਾਡੇ ਉੱਥੇ ਡਿਸਪੈਂਸਰੀ ਬੋਰਡ ਨੂਰ ਵਿਖੇ ਇਹ ਸੇਵਾ ਨਿਭਾ ਰਹੇ ਨੇ।
ਇਹ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਫ੍ਰੀ ਆਫ ਕਾਸਟ ਦਿੱਤੀ?
ਹਾਂਜੀ, ਪੂਰੀਆਂ ਦਵਾਈਆਂ ਫ੍ਰੀ ਕੋਸਟ ਦਿੱਤੀ ਜਾ ਰਹੀਆਂ। ਇਹ ਸਮੂਹ ਪਰਿਵਾਰ ਆਪਣਾ ਨਿਰਮਲ ਸਿੰਘ ਤੇ ਸਤਵੰਤ ਕੌਰ ਦੇ ਪਰਿਵਾਰ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਅੱਜ ਦੇ ਪੂਰੇ ਕੈਂਪ ਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਚੈਰੀਟੇਬਲ ਨਰੂੜ ਵੱਲੋਂ ਸੇਵਾ ਨਿਭਾ ਰਹੇ ਤੇ ਸਾਰੇ ਮਰੀਜ਼ਾਂ ਨੂੰ ਹਰ ਤਰ੍ਹਾਂ ਦਾ ਚੈੱਕਅਪ ਕੀਤਾ ਜਾ ਰਿਹਾ, ਦਵਾਈਆਂ ਦਿੱਤੀਆਂ ਜਾ ਰਹੀਆਂ। ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਉਹ ਤੇ ਸੋਲਵ ਵਾਹਿਗੁਰੂ ਬਾਬਾ ਨਾਨਕ, ਗੁਰੂ ਨਾਨਕ ਦੇਵ ਮਹਾਰਾਜ ਜੀ ਸੋਲਵ ਕਰਦੇ ਨੇ। ਚੜ੍ਹਦੀ ਕਲਾ ਇਹਨਾਂ ਦੀ। ਕਿਸੇ ਤਰ੍ਹਾਂ ਦੇ ਮਰੀਜ਼ ਆਉਂਦਾ, ਹਰ ਤਰ੍ਹਾਂ ਦਾ ਮਰੀਜ਼ ਠੀਕ ਹੋ ਕੇ ਜਾਂਦਾ ਆ। ਗੁਰੂ ਸਾਹਿਬ ਦੀ ਕਿਰਪਾ ਆ। ਗੁਰੂ ਸਾਹਿਬ ਦੀ ਕਿਰਪਾ ਨਾਲ, ਮਿਹਰ ਨਾਲ ਇੱਥੇ ਵੀ ਕੈਂਪ ਲਗਾਇਆ ਗਿਆ। ਇੱਥੇ ਕੈਂਪ ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ। ਕਾਫੀ ਮਰੀਜ਼ਾਂ ਨੂੰ ਚੈੱਕਅਪ ਕੀਤਾ, ਦਵਾਈ ਦੇ ਰਹੇ ਹਾਂ। ਸੋ ਹਰ ਇੱਕ ਬਾਕੀ ਕਮੇਟੀ ਸਾਡੀ ਰਵਿੰਦਰ ਸਿੰਘ ਖਾਲਸਾ ਜੀ ਲੋਹਾ ਬਹੁਤ ਤਗੜਾ ਸਹਿਯੋਗ ਦੇ ਰਹੇ ਨੇ। ਵਾਹਿਗੁਰੂ ਜੀ ਕੀ ਫਤਿਹ।